ਲੈ ਮੇਰਾ ਸਾਲਾ ਨੰਗ ਹੁਣ ਦਿਹਾੜੀਏ ਪਾਈ ਬੈਠਾ ਹੈਗਾ। ਲੈ ਮੇਰਾ ਸਾਲਾ ਕਿਰੇ ਬਣਦਾ ਯੂਨੀਵਰਸਿਟੀ ਵਾਲਾ, ਚੱਲ ਇਹਦੇ ਤੇ ਕਰਦੇ ਆਂ ਖਰੀ, ਆਪਣਾ ਵੀ ਨੀ ਟਾਈਮ ਪਾਸ ਇਹਦੇ ਬਿਨਾ ਹੁੰਦਾ।
ਇਹ ਕਿੱਧਰੋਂ ਆ ਗਿਆ ਭੈਣ ਚੋ ਕਾਲੇ ਮੂੰਹ ਵਾਲਾ? ਨਾ ਚਹੇਡਾਂ ਕਰੂਗਾ ਤੇ ਨਾ ਹੀ ਦੱਸੂ ਪਿੰਡ 'ਚ ਕਿੱਧਰ ਤੁਰਿਆ ਆਉਂਦਾ ਭੈਣ ਚੋ ਇਹ।
ਅੱਛਾ ਫਿਰ ਕਿਵੇਂ ਲੋਗੜਾ?
ਠੀਕ ਆ ਠੀਕ ਆ ਸੁੱਖਿਆ, ਕਿੱਧਰ ਫਿਰਦਾ?
ਉਹ ਮੈਂ ਖੇਤ ਗੇੜਾ ਮਾਰਨ ਆਇਆ ਸੀਗਾ, ਮਹਾ ਪਤਾ ਨਹੀਂ ਲੋਗੜ ਪਤੰਦਰ ਕੀ ਬੀਜੀ ਬੈਠਾ ਹੈਗਾ, ਪਾਲਕ ਲਾਈ ਬੈਠਾ ਲੱਗਦਾ ਹਨਾ।
ਅੰਨਾ ਹੀ ਹੋ ਗਿਆ ਲੱਗਦਾ। ਗੰਡਿਆਂ ਦੀ ਫੱਕ ਆ ਦੀ ਨਾ ਨਹੀਂ।
ਉਹ ਗੰਡੇ ਦੀਂਦੇ ਨਹੀਂ ਤਾਂ ਪਤੰਦਰਾ ਫੇਰ ਹੀ ਆਖਿਆ। ਅੱਛਾ ਗੰਡੇ ਲਾਏ ਆ।
ਉਹ ਫੱਕ ਲਾਈ ਆ ਖਸਮਾ, ਫੱਕ ਲਾਈ ਆ।
ਅੱਛਾ ਗੰਡਿਆਂ ਦੀ ਫੱਕ ਲਾਈ ਆ, ਮਹਾ ਕਿਤੇ ਪਤਾ ਨਹੀਂ ਪਤੰਦਰ ਪਾਲਕ ਬੀਜੀ ਬੈਠਾ ਗੁੱਡੀ ਜਾਂਦਾ ਹੈਗਾ।
ਹਾਂ ਫੱਕ ਲਾਈ। ਨਹੀਂ ਨਹੀਂ ਨਹੀਂ, ਤੈਨੂੰ ਨਰਾਤਾ ਹੋਇਆ ਲੱਗਦਾ, ਰਾਤ ਹੰਗਾਇਆ ਹੰਗੂਆ ਰਹਿ ਗਿਆ ਹੋਏਗਾ ਕਿਤੇ।
ਅੱਛਾ ਫਿਰ ਇਹ ਲੋਗੜਾ ਆਪਦਾ ਵਾਹਣ ਹੀ ਲਾਉਣਾ ਫਿਰ ਹੈ,
ਹਾਂ ਹਾਂ, ਆਪਦਾ ਵੀ ਲਾਵਾਂਗੇ, ਐਤਕੀ ਵੱਧ ਲਾਵਾਂਗੇ, ਪਰ ਵੀ ਲਾਇਆ ਸੀ ਆਪਾਂ, ਐਤਕੀ ਵੱਧ ਲਾਵਾਂਗੇ।
ਤੇ ਫਿਰ ਵੇਚੇਗਾ ਵੀ ਜਿਹੜੀ ਵਧੀ ਵਧੀ ਫੱਕ,
ਤੇ ਵੇਚਣ ਵਾਸਤੇ ਹੀ ਲਾਵਾਂ ਕਾਲੇ ਮੂੰਹ ਵਾਲਿਆ, ਵੇਚਣ ਵਾਸਤੇ ਹੀ ਲਾਇਆ। ਹੁਣ ਘਰੇ ਕੀ ਕਰਨੇ ਆ ਇੰਨੇ ਕਿੱਲਿਆਂ ਦੇ ਕਿੱਲੇ?
ਫਿਰ ਆਪਾਂ ਅਨਾਉਂਸਮੈਂਟ ਨਾ ਕਰਾ ਦਈਏ ਪਿੰਡ 'ਚ ਵੀ ਭਾਈ ਲੋਗੜ ਦੇ ਫੱਕ ਵਿਕਾਊ ਹੈਗੀ।
ਕਰਾ ਦੇ ਫੱਕ ਬਥੇਰੀ ਆ ਕਿ ਦੇਖ, ਉਹ ਨਿਗਾਹ ਮਾਰ ਕੇ ਦੇਖ ਉਧਰ।
ਤੂੰ ਲੋਗੜਾ ਮੰਨ ਚਾਹੇ ਨਾ ਮੰਨ ਯਾਰ, ਹੈ ਮੈਨੂੰ ਐ ਲੱਗਦਾ ਵੀ ਤੈਨੂੰ you Punjab university ਨੂੰ ਸਿਲੈਕਟ ਕਰਨਾ ਚਾਹੀਦਾ ਉਹ ਜਿਹੜੇ ਹਿਸਾਬ ਨਾਲ ਤੈਨੂੰ ਖੇਤੀ ਬਾਰੇ ਨੌਲੇਜ ਨੂਲਜ ਹੈਗੀ ਆ ਹਨਾ।
ਓਏ ਤੂੰ ਸੁੱਖ ਛੋਟਾ ਐ, ਨੌਕਰੀ ਛੱਡੀ ਆ, ਮੈਨੂੰ ਮਿਲ ਗਈ ਸੀ ਖੇਤੀਬਾੜੀ 'ਚ, ਤਾਂ ਹੀ ਆਪਾਂ ਨੂੰ ਸ਼ੌਂਕ ਆ ਇਹ ਕੰਮ ਧੰਦਿਆਂ ਦਾ, ਗੰਢਾ ਲਾਉਣਾ ਹੋਰ ਸਬਜ਼ੀ।
ਅੱਛਾ ਠੀਕ ਹੈ। ਆ ਦਾਤੀ ਦਿਖਾਈ ਤੇਰੀ?
ਕਿਉਂ
ਲੈ ਦਾਤੀ ਵੀ ਪਤੰਦਰਾ ਮੈਨੂੰ ਐ ਲੱਗਦਾ ਜਿਵੇਂ ਭਾਈ ਰੂਪੇ ਵਾਲੀ ਐ ਤੇਰੀ ਹਨਾ।
ਜਮਾ ਜਮਾ ਭਾਈ ਰੂਪੇ ਤੋਂ ਸਾਈ ਤੇ ਬਣਵਾਈ ਸੀ
ਤੇ ਐ ਕਰੀ ਫਿਰ ਗੰਡੇ ਮੈਨੂੰ ਵੀ ਦੇ ਦੀ ਚੰਗਾ, ਜੇ ਫੱਕ ਦੀ ਲੋੜ ਪਈ ਮੈਨੂੰ ਫੱਕ ਦੇ ਦੀ, ਨਹੀਂ ਗੰਢਿਆਂ ਦੀ ਲੋੜ ਪਈ ਗੰਢੇ ਦੇ ਦੀ ਚੰਗਾ।
ਦਾਤੀ ਦੇ ਦੇ ਦਾਤੀ। ਅੱਛਾ ਗੰਢੇ ਹੀ ਲੈ ਜੀ ਮੁੱਲ।
ਹਾਂ ਹਾਂ। ਲੈ ਮੇਰਾ ਸਾਲਾ ਦੇਖ ਲੈ ਨੰਗ ਵੇਚਣ ਨੂੰ ਫਿਰਦਾ, ਤੇਰੇ ਆਪਦੇ ਤਾਂ ਕਰਤਾ ਲੈ, ਵੇਚੇਗਾ ਤਾਂ ਫੇਰ ਹੀ ਮੇਰੇ ਸਾਲਿਆ।